ਸਤਿ ਸ਼੍ਰੀ ਅਕਾਲ ਸਾਥੀਓ, ਗਵਾਚੀਆਂ ਪੈੜਾਂ ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਦੀ ਗਜ਼ਲ ਕਿ ਫਾਥੀ ਛੱਡ ਕੇ ਉੱਡਦੀਆਂ ਫੜਦੇ, ਫਾਥੀ ਛੱਡ ਕੇ ਉੱਡਦੀਆਂ ਫੜਦੇ, ਜਾਲਾਂ ਵਿੱਚ ਕਦੀ ਬਾਜ ਨਹੀਂ ਅੜਦੇ, ਜਾਲਾਂ ਵਿੱਚ ਕਦੇ ਬਾਜ ਨਹੀਂ ਅੜਦੇ। ਅੰਬਰਾਂ ਵਿੱਚ ਨਾ ਉੱਡਦੀ ਕੀੜੀ, ਹਾਥੀ ਨਹੀਂ ਖੁੱਡਾਂ ਵਿੱਚ ਵੜਦੇ। ਕਾਂ ਨਹੀਂ ਰਹਿੰਦੇ ਡੂੰਘੇ ਪਾਣੀ, ਕਾਂ ਨਹੀਂ ਰਹਿੰਦੇ ਡੂੰਘੇ ਪਾਣੀ, ਮਗਰ ਨਹੀਂ ਰੁੱਖਾਂ ਤੇ ਚੜ੍ਹਦੇ। ਸੂਰਜ ਤੇ ਪੱਲੀ ਨਹੀਂ ਪੈਂਦੀ, ਸੂਰਜ ਤੇ ਪੱਲੀ ਨਹੀਂ ਪੈਂਦੀ, ਮਰਜ਼ੀ ਤੇ ਕਦੀ ਚੰਨ ਨਹੀਂ ਚੜ੍ਹਦੇ। ਹਰ ਇੱਕ ਕੰਧ ਦੇ ਕੰਨ ਨਹੀਂ ਹੁੰਦੇ, ਹਰ ਇੱਕ ਕੰਧ ਦੇ ਕੰਨ ਨਹੀਂ ਹੁੰਦੇ, ਕੰਧਾਂ ਕੱਜਦੀਆਂ ਘਰ ਦੇ ਪਰਦੇ। ਬੰਦੇ ਭਾਵੇਂ ਕੁੱਤੇ ਹੋ ਗਏ, ਬੰਦੇ ਭਾਵੇਂ ਕੁੱਤੇ ਹੋ ਗਏ, ਤਾਂ ਵੀ ਅਜੇ ਵਫਾ ਨਹੀਂ ਕਰਦੇ। ਬੰਦੇ ਭਾਵੇਂ ਕੁੱਤੇ ਹੋ ਗਏ, ਤਾਂ ਵੀ ਅਜੇ ਵਫਾ ਨਹੀਂ ਕਰਦੇ। ਦਮਾਂ ਦੀ ਦੀਵਾਨੀ ਦੁਨੀਆ, ਮੁਰਸ਼ਿਦ ਵੀ ਉਹਦਾ ਦਮ ਨਹੀਂ ਭਰਦੇ। ਦਮਾਂ ਦੀ ਦੀਵਾਨੀ ਦੁਨੀਆ, ਮੁਰਸ਼ਿਦ ਵੀ ਉਹਦਾ ਦਮ ਨਹੀਂ ਭਰਦੇ। ਆਸਤੀਨ ਦਾ ਬਟਨ ਖੁੱਲ੍ਹ ਗਿਆ, ਆਸਤੀਨ ਕੇ ਸਾਂਪ, ਆਸਤੀਨ ਦਾ ਬਟਨ ਖੁੱਲ੍ਹ ਗਿਆ, ਉੱਡ ਗਏ ਕਈ ਡਿੱਗਣ ਤੋਂ ਡਰਦੇ, ਉੱਡ ਗਏ ਕਈ ਡਿੱਗਣ ਤੋਂ ਡਰਦੇ। ਰੱਬ ਦੇ ਨਾਂ ਦੀ ਪਾਠ ਤੇ ਪੂਜਾ, ਰੱਬ ਦੇ ਨਾਂ ਦੀ ਪਾਠ ਤੇ ਪੂਜਾ, ਜੱਜ ਸਭ ਕਰਦੇ ਰੱਬ ਤੋਂ ਡਰਦੇ। ਰੱਬ ਦੇ ਨਾਂ ਦੀ ਪਾਠ ਤੇ ਪੂਜਾ, ਜੱਜ ਸਭ ਕਰਦੇ ਰੱਬ ਤੋਂ ਡਰਦੇ। ਹਾਥੀ ਫਾਥੀ ਛੱਡ ਕੇ ਉੱਡਦੀਆਂ ਫੜਦੇ, ਜਾਲਾਂ ਵਿੱਚ ਕਦੀ ਬਾਜ ਨਹੀਂ ਅੜਦੇ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਧੰਨਵਾਦ ਸਾਥੀਓ, ਸਤਿ ਸ਼੍ਰੀ ਅਕਾਲ।